ਜਿੰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਇੱਥੇ ਸਾਈਡ ਤੇ ਆ ਜਾਓ ਬਾਈ ਜੀ। ਆਰਮੀ ਜਿੰਦਾਬਾਦ!
ਵੀਰੇ, ਮਗਰ ਆ ਜਾ ਮਾੜਾ ਯਾਰ।
ਇੰਡੀਅਨ ਆਰਮੀ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਨੂੰ ਖਤਮ ਕਰੋ! ਅੱਤਵਾਦ ਨੂੰ ਖਤਮ ਕਰੋ!
ਸੇ ਬਿਨਾਂ ਅਪ੍ਰੈਲ 'ਚ ਹੀ ਖੋਲਤਾ, ਜਿਸ ਦਾ ਇਹ ਵਰਤਾਂਤ ਵਰਤਿਆ ਗਿਆ। ਉੱਥੇ ਕੇਂਦਰ ਦੀਆਂ ਸਿਕਿਉਰਿਟੀ ਫੋਰਸਸ ਹੈ ਨਹੀਂ ਸੀਗੀਆਂ। ਲੈਕ ਆਫ ਫੇਲੀਅਰ ਹੈ ਉਹ ਸਰਕਾਰ ਦਾ। ਕੱਲ੍ਹ ਉਹ ਕੇਂਦਰ ਸਰਕਾਰ ਨੇ ਐਡਮਿਟ ਵੀ ਕੀਤਾ, ਲੇਕਿਨ ਆਲ ਪਾਰਟੀ ਮੀਟਿੰਗ ਸਾਡੀ ਸਮੁੱਚੀ ਕਾਂਗਰਸ ਨੇ ਜੋ ਵੀ ਫੈਸਲਾ ਕੇਂਦਰ ਸਰਕਾਰ ਲਊ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਵਿੱਚ ਸਹਿਯੋਗ ਦੇਵਾਂਗੇ। ਜੋ ਕਿਸ ਤਰ੍ਹਾਂ ਦਾ ਵੀ ਜੇ ਸਰਕਾਰਾਂ ਚਾਹੁੰਦੀਆਂ ਜੇ ਅਟੈਕ ਕਰਨਾ ਤਾਂ ਅਟੈਕ। ਲੋਕ ਮੰਗ ਸੀ ਲੋਕਾਂ ਦੀ ਵੀ ਲਾਂਚਿੰਗ ਪੈਡ ਜਿਹੜੇ ਅੱਗੇ ਆਪਾਂ ਖਤਮ ਕੀਤੇ ਸੀ, ਉਹ ਇੱਕ ਛੋਟੀ ਬਿਮਾਰੀ ਹੈ, ਜਿੱਥੋਂ ਇੰਡਸਟਰੀ ਲਾਂਚਿੰਗ ਪੈਡ ਵਾਸਤੇ ਜਿਹੜੀ ਆਰਮੀ ਹੈ, ਪਾਕਿਸਤਾਨ ਦੀ ਸਰਕਾਰ ਹੈ, ਐਲਕੀ ਦੋ ਦੋ ਹੱਥ ਉਹਦੇ ਨਾਲ ਕੀਤੇ ਜਾਣ। ਔਰ ਕੱਲ੍ਹ ਦਾ ਲੱਗਿਆ ਵਾ ਤੇ ਰਾਤ ਉਹਨਾਂ ਨੇ ਸੀਜ਼ਫਾਇਰ ਦੀ ਉਲੰਘਣਾ ਵੀ ਕੀਤੀ ਹੈ ਕਿ ਕਮਜ਼ੋਰ ਬੰਦਾ ਬੜਕਾਂ ਹੀ ਵੱਧ ਮਾਰਦਾ, ਪੱਲੇ ਕੁਛ ਨਹੀਂ। ਅੱਜ ਉਹਨਾਂ ਦੇ ਰੱਖਿਆ ਮੰਤਰੀ ਨੇ ਨਿਊਕਲੀਅਰ ਦੀ ਵੀ ਸਾਨੂੰ ਧਮਕੀ ਦਿੱਤੀ ਹੈ, ਲੇਕਿਨ ਸਾਡੀ ਸਰਕਾਰ ਨੇ ਜੋ ਟਾਈਮ ਦਿੱਤਾ, ਪਹਿਲਾਂ ਜੋ ਲੋਕ ਇੱਧਰ ਗਏ ਵੇ ਜਾਂ ਉੱਧਰ ਆਏ ਵੇ ਆ, ਉਹਨਾਂ ਮੁਲਕਾਂ ਨੂੰ ਵਾਪਸ ਭੇਜ ਰਹੇ ਆ। ਅੱਜ ਤੁਸੀਂ ਪੜ੍ਹਿਆ ਹੋਣਾ ਵੀ ਰਸ਼ੀਆ ਨੇ ਵੀ ਆਪਦੀ ਐਡਵਾਈਜ਼ਰੀ ਜਾਰੀ ਕਰਤੀ ਵੀ ਜੇ ਪਾਕਿਸਤਾਨ ਦੇ ਵਿੱਚ ਕੋਈ ਸਾਡੇ ਨਾਗਰਿਕ ਟੂਰਿਸਟ ਗਏ, ਵਾਪਸ ਆ ਜਾਣ। ਇੱਥੋਂ ਖਦਸ਼ਾ ਲੱਗਦਾ ਹੈ ਵੀ ਕਾਫੀ ਜਿਹੜੀ ਸਖਤ ਐਕਸ਼ਨ ਲਿਆ ਜਾਊਗਾ। ਜਿਹੜੀ ਕੱਲ੍ਹ ਬਿਆਨ ਵੀ ਦਿੱਤੇ ਹੈ ਜਾਂ ਪਹਿਲਾਂ ਵੀ ਜਿਹੜੇ ਬਿਆਨ ਦਿੱਤੇ ਸੀ, ਕੱਲ੍ਹ ਉਹਨਾਂ ਨੇ ਕਹਿ ਤਾ ਵੀ ਜਿਹੜਾ ਤੁਸੀਂ ਪਾਰਲੀਮੈਂਟ 'ਚ ਕਹਿੰਦੇ ਅਸੀਂ ਪੀਓਕੇ ਲਵਾਂਗੇ, ਹੁਣ ਸਾਨੂੰ ਖੁੱਲ੍ਹੀ ਛੂਟ ਹੈ, ਸਾਰੇ ਹਿੰਦੁਸਤਾਨ ਨੇ ਕਹਿ ਤਾ। ਤੇ ਅੱਜ ਮੈਂ ਇਹ ਗੱਲ ਤੁਹਾਨੂੰ
ਨਹੀਂ, ਜਿੰਨਾ ਚਿਰ ਇਹਨਾਂ ਦੇ ਅੱਤਵਾਦ ਦੇ ਜਿਹੜੇ ਅੱਤ- ਅੱਤਵਾਦ ਦੇ ਜਿਹੜੇ ਸਾਰੇ ਅਹ, ਉੱਥੇ ਟਿਕਾਣੇ ਆ, ਉਹਨਾਂ ਨੂੰ ਤਬਾਹ ਨਹੀਂ ਕਰਦੇ, ਓਨਾ ਚਿਰ ਇਹਨਾਂ ਨੇ ਟਿਕਣਾ ਨਹੀਂਗਾ। ਅੱਜ ਤੁਸੀਂ ਕਿਉਂਕਿ ਟਾਈਮ ਜ਼ਿਆਦਾ ਹੋ ਗਿਆ, ਸਾਰੇ ਵਾਪਸ ਤੁਰੇ ਜਾਂਦੇ ਆ। ਇਸ ਕਰਕੇ ਮੈਂ ਜਿੰਨੇ ਵੀ ਅੱਜ ਤੁਸੀਂ ਸਾਰੇ ਆਪਣੇ ਪਿੰਡਾਂ 'ਚੋਂ, ਕਿਉਂਕਿ ਰਾਤ ਦਾ ਟਾਈਮ ਹੈ, ਸ਼ਾਮ ਦਾ ਟਾਈਮ ਹੈ, ਸਾਰੇ ਟਾਈਮ ਕੱਢ ਕੇ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਕੰਮ ਦੀ ਰੁੱਤ ਆ, ਬਹੁਤ ਅਹ, ਜ਼ਰੂਰੀ ਜਿਹੜਾ ਇਹ ਸਮਾਂ ਸਾਰਾ ਪਿੰਡਾਂ ਵਾਲੇ ਦੇ ਕੰਮ ਕਰਨ ਵਾਸਤੇ, ਖੇਤੀ ਦਾ ਕੰਮ ਚੱਲ ਰਿਹਾ। ਅੱਜ ਤੁਸੀਂ ਫਿਰ ਵੀ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਤੁਸੀਂ ਸਾਰੇ ਇਕੱਠੇ ਹੋਏ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।